ਅੱਜ ਵੀ ਪੰਜਾਬ ਉਹੀ ਰੰਗਲਾ ਪੰਜਾਬ ਹੈ, ਨੀਤ ਕੁਝ ਲੋਕਾਂ ਦੀ ਹੋ ਗਈ ਖਰਾਬ ਹੈ। ਗੱਭਰੂ ਪੰਜਾਬੀ ਬਾਹਰ ਭੱਜਣ ਲੱਗੇ ਜੀ ਰੁਪਈਆਂ ਵਾਸਤੇ, ਪਰ ਅੱਜ ਵੀ ਪੰਜਾਬ ਹੈਗਾ ਸੋਨੇ ਦੀ ਚਿੜੀ ਪਰ ਭਈਆਂ ਵਾਸਤੇ। ਅੱਜ ਵੀ ਪੰਜਾਬ ਹੈਗਾ ਸੋਨੇ ਦੀ ਚਿੜੀ ਪਰ ਭਈਆਂ ਵਾਸਤੇ। ਪੰਜਾਬੀ ਕੰਮ ਛੱਡ ਸਰਦਾਰ ਬਣ ਗਏ, ਪੰਜਾਬੀ ਕੰਮ ਛੱਡ ਸਰਦਾਰ ਬਣ ਗਏ, ਉਹ ਭਈਏ ਆ ਕੇ ਕਾਰ ਮੁਖਤਿਆਰ ਬਣ ਗਏ, ਭਈਏ ਆ ਕੇ ਕਾਰ ਮੁਖਤਿਆਰ ਬਣ ਗਏ। ਛੱਡ ਗਏ ਬਣਾ ਕੇ ਨੇ ਜੀ ਇੱਥੇ ਬੰਗਲੇ, ਸਾਡੇ ਪੰਜਾਬੀ ਛੱਡ ਗਏ ਬਣਾ ਕੇ ਨੇ ਜੀ ਇੱਥੇ ਬੰਗਲੇ ਕਈਆਂ ਵਾਸਤੇ, ਪਰ ਅੱਜ ਵੀ ਪੰਜਾਬ ਹੈਗਾ ਸੋਨੇ ਦੀ ਚਿੜੀ ਪਰ ਭਈਆਂ ਵਾਸਤੇ। ਅੱਜ ਵੀ ਪੰਜਾਬ ਹੈਗਾ ਸੋਨੇ ਦੀ ਚਿੜੀ ਪਰ ਭਈਆਂ ਵਾਸਤੇ।